ਇਹ ਇੱਕ ਬਹੁਤ ਵਧੀਆ ਪਹਿਲ ਕਦਮੀ ਹੈ। ਉਹਨਾਂ ਦਾ ਇਹ ਵਿਜ਼ਨ ਹੈ ਕਿ ਸਿੱਖਿਆ ਜ਼ਰੂਰ ਪ੍ਰਦਾਨ ਕੀਤੀ ਜਾਵੇ, ਪੰਜਾਬ ਦੇ ਸਾਰੇ ਸਕੂਲਾਂ ਦੇ ਬੱਚਿਆਂ ਨੂੰ ਸਿੱਖਿਆ ਦੀਆਂ ਨਵੀਆਂ-ਨਵੀਆਂ ਤਕਨੀਕਾਂ ਮਿਲਣ। ਟੀਚਰਸ ਜਦੋਂ ਨਵੀਆਂ ਟੈਕਨੀਕਸ ਟ੍ਰੇਨਿੰਗ ਦੇ ਅਧੀਨ ਲੈਂਦੇ ਨੇ, ਨਵੇਂ ਮੈਥਡਸ ਸਿੱਖਦੇ ਨੇ, ਤਾਂ ਉਹਨਾਂ ਮੈਥਡਸ ਨਾਲ ਬੱਚਿਆਂ ਨੂੰ ਜਦੋਂ ਅਪਲਾਈ ਕੀਤਾ ਜਾਂਦਾ, ਬੱਚਿਆਂ ਨੂੰ ਉੱਥੋਂ ਦੇ ਐਕਸਪੀਰੀਐਂਸਸ ਨੂੰ ਫਸਟ ਹੈਂਡ ਦੱਸਿਆ ਜਾਂਦਾ, ਤਾਂ ਬੱਚਿਆਂ ਦੇ ਵਿੱਚ ਕਾਫੀ ਬਦਲਾਅ ਆਉਂਦਾ ਹੈ।
ਪੰਜਾਬ ਸਰਕਾਰ ਦੇ ਵੱਲੋਂ ਸੱਤਵਾਂ ਬੈਚ ਜਿਹੜਾ ਪ੍ਰਿੰਸੀਪਲ ਦਾ ਸਿੰਗਾਪੁਰ ਭੇਜਿਆ ਜਾ ਰਿਹਾ। ਟ੍ਰੇਨਿੰਗ ਟੀਚਰਸ ਦੀ ਹੋ ਰਹੀ ਹੈ। ਟੀਚਰਸ ਵੀ ਸਾਡੇ ਨਾਲ ਮੌਜੂਦ ਨੇ, ਸਾਡੇ ਨਾਲ ਪ੍ਰਿੰਸੀਪਲ ਕੁਲਵੀਰ ਕੌਰ ਮੌਜੂਦ ਨੇ। ਮੈਮ, ਜਿਸ ਤਰੀਕੇ ਸਰਕਾਰ ਦਾ ਦੀ ਜਿਹੜੀ ਇੱਕ ਮੁਹਿੰਮ ਹੈ ਕਿ ਟੀਚਿੰਗ ਦੇ ਵਿੱਚ, ਅਧਿਆਪਨ ਦੇ ਵਿੱਚ ਇੱਕ ਨਵਾਂ ਮੋੜ ਆਵੇ, ਨਵੇਂ ਤਰੀਕੇ ਆਣ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਇਹ ਇੱਕ ਬਹੁਤ ਵਧੀਆ ਪਹਿਲ ਕਦਮੀ ਹੈ। ਸਰਕਾਰ ਦੀ ਇਹ ਇੱਛਾ ਹੈ, ਉਹਨਾਂ ਦਾ ਇਹ ਵਿਜ਼ਨ ਹੈ ਕਿ ਸਿੱਖਿਆ ਜ਼ਰੂਰ ਪ੍ਰਦਾਨ ਕੀਤੀ ਜਾਵੇ, ਉੱਥੋਂ ਦੇ ਪਿੰਡਾਂ ਦੇ ਬੱਚਿਆਂ ਨੂੰ, ਪੰਜਾਬ ਦੇ ਸਾਰੇ ਸਕੂਲਾਂ ਦੇ ਬੱਚਿਆਂ ਨੂੰ ਸਿੱਖਿਆ ਦੀਆਂ ਨਵੀਆਂ-ਨਵੀਆਂ ਤਕਨੀਕਾਂ ਮਿਲਣ। ਟੀਚਰਸ ਜਦੋਂ ਨਵੀਆਂ ਟੈਕਨੀਕਸ ਟ੍ਰੇਨਿੰਗ ਦੇ ਅਧੀਨ ਲੈਂਦੇ ਨੇ, ਨਵੇਂ ਮੈਥਡਸ ਸਿੱਖਦੇ ਨੇ, ਤਾਂ ਉਹਨਾਂ ਮੈਥਡਸ ਨਾਲ ਬੱਚਿਆਂ ਨੂੰ ਜਦੋਂ ਅਪਲਾਈ ਕੀਤਾ ਜਾਂਦਾ, ਬੱਚਿਆਂ ਨੂੰ ਉੱਥੋਂ ਦੇ ਐਕਸਪੀਰੀਐਂਸਸ ਨੂੰ ਫਸਟ ਹੈਂਡ ਦੱਸਿਆ ਜਾਂਦਾ, ਤਾਂ ਬੱਚਿਆਂ ਦੇ ਵਿੱਚ ਕਾਫੀ ਬਦਲਾਅ ਆਉਂਦਾ ਹੈ। ਕਿਉਂਕਿ ਜੋ ਚੀਜ਼ ਅਸੀਂ ਬੱਚਿਆਂ ਨੂੰ ਸੁਣੀਆਂ ਸੁਣਾਈਆਂ ਕਹਾਣੀਆਂ ਤੋਂ ਦੱਸਦੇ ਹਾਂ ਤੇ ਇੱਕ ਫਸਟ ਹੈਂਡ ਐਕਸਪੀਰੀਅੰਸ ਜਦੋਂ ਬੱਚਿਆਂ ਨੂੰ ਦੱਸਦੇ ਹਾਂ ਕਿ ਉਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਜਾਂ ਇਸ ਤਰ੍ਹਾਂ ਹੁੰਦਾ, ਤਾਂ ਉਹ ਬੱਚੇ ਉਸ ਚੀਜ਼ ਨੂੰ ਵਧੀਆ ਤਰੀਕੇ ਨਾਲ ਗ੍ਰੈਸਪ ਕਰ ਪਾਉਂਦੇ ਨੇ।